ਹਾਂਜੀ, ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਕਰਨਲ ਮਾਮਲਾ ਬਹੁਤ ਹੀ ਜ਼ਿਆਦਾ ਭਖ ਗਿਆ, ਜਿਹਦੇ ਵਿੱਚ ਕਿ ਉਸ ਪਰਿਵਾਰ ਦੇ ਖਿਲਾਫ ਜਿਹੜੀ ਇਹ ਪੰਜਾਬ ਪੁਲਿਸ ਆ, ਜਿਹੜੇ ਕਿ ਦੋਸ਼ ਉਲਟਾ ਉਹਨਾਂ ਦੀ ਸੁਣਨ ਬਜਾਏ ਉਲਟਾ ਉਹਨਾਂ ਤੇ ਲਾ ਰਹੀ ਆ। ਜੋ ਮਨਜਿੰਦਰ ਸਿੰਘ ਪੱਤਰਕਾਰ ਆ ਜੋ ਤੇ ਜੋ ਅਕਸਰ ਲੋਕਾਂ ਦੇ ਖੁਲਾਸੇ ਕਰਦੇ ਆ, ਜੋ ਸੱਚਾਈ ਆ ਅਕਸਰ ਲੋਕਾਂ ਮੂਹਰੇ ਪੇਸ਼ ਕਰਦੇ ਆ। ਪਹਿਲਾਂ ਤੁਹਾਨੂੰ ਉਹਨਾਂ ਦੀ ਅੱਜ ਆਡੀਓ ਸੁਣਾਉਣੇ ਆ ਤੇ ਜੋ ਇਸ ਪਰਿਵਾਰ ਆ, ਜੋ ਕਰਨਲ ਦੀ ਪਤਨੀ ਆ, ਉਹਨਾਂ ਦਾ ਵੀ ਕੀ ਕਹਿਣਾਗਾ, ਕਿਉਂਕਿ ਉਲਟਾ ਇਹਨਾਂ ਤੇ ਦੋਸ਼ ਲਾਏ ਜਾਂਦੇ ਇਸ ਪੁਲਿਸ ਵਾਲੇ ਬੰਨੀਓ। ਕਿਉਂਕਿ ਆਪਾਂ ਪੁਲਿਸ ਨੂੰ ਮਾੜਾ ਨਹੀਂ ਕਹਿੰਦੇ, ਹਰ ਕੋਈ ਪੁਲਿਸ ਵਾਲੇ ਸਾਰੇ ਮਾੜੇ ਨਹੀਂ, ਵਿੱਚ ਚੰਗੇ ਵੀ ਹੁੰਦੇ ਆ। ਕਿਉਂਕਿ ਇੱਕ ਭਰਾ ਨੇ ਅੱਜ ਮੈਨੂੰ ਕਮੈਂਟ ਕਿਹਾ, ਕਹਿੰਦਾ ਵੀ ਜਦੋਂ ਕਮੈਂਟ ਕਰਿਆ ਮੈਨੂੰ ਕਿਹਾ ਵੀ ਤੁਸੀਂ ਪਹਿਲਾਂ ਜੋ ਜਾਂਚ ਹੋ ਜਾਣ ਦਿਓ, ਬਾਅਦ ਦੇ ਵਿੱਚ ਤੁਸੀਂ ਗਲਤ ਠਹਿਰਾਓ ਪੁਲਿਸ ਵਾਲਿਆਂ ਨੂੰ। ਤੁਸੀਂ ਪਹਿਲਾਂ ਹੀ ਮੀਡੀਆ ਵਾਲਿਆਂ ਨੇ ਚੱਕਤਾ, ਇਹ ਗਲਤ ਆ ਜੀ, ਗਲਤ ਆ। ਪਹਿਲਾਂ ਜਾਂਚ ਹੋ ਜਾਣ ਦਿਓ ਚੰਗੀ ਤਰ੍ਹਾਂ ਵੀ ਗਲਤ ਕੌਣ ਆ। ਹੁਣ ਇਹ ਦੱਸੋ, ਇੰਨੀਆਂ ਵੀਡੀਓ ਲੋਕਾਂ ਦੇ ਸਾਹਮਣੇ ਆ ਗਈਆਂ, ਹਾਲੇ ਤੱਕ ਵੀ ਕਿਸੇ ਨੂੰ ਪਤਾ ਨਹੀਂ ਲੱਗਿਆ। ਪਹਿਲਾਂ ਇਹ ਆਡੀਓ ਸੁਣੋ ਇਸ ਪਰਿਵਾਰ ਦਾ ਕੀ ਕਰਾਂ, ਫਿਰ ਕਰਾਂਗੇ ਆਪਾਂ ਵਿਚਾਰ ਸਾਂਝੀ। ਸੁਣੋ ਵੀਡੀਓ ਆਡੀਓ।
ਮਾਮਲਾ ਸਾਹਮਣੇ ਹੋਰ ਆਇਆ ਕਿ ਇਹਨਾਂ ਨੇ ਇੱਕ ਬੰਦਾ ਜਿਹੜਾ ਇਹਨਾਂ ਦਾ ਕਾਂਸਟੇਬਲ ਕਹਿੰਦਾ ਜਿਸਨੇ ਚੋਟਾਂ ਖਾਈਆਂ, ਪੂਰੇ ਲੜਾਈ ਵਿੱਚ ਕਿਤੇ ਵਿੱਚ ਵੜਿਆ ਵੀ ਨਹੀਂ ਹੈ। ਤੇ ਇਹ ਜਿਹੜੇ ਐਸਐਚਓ ਰੋਨੀ ਹੋਰ ਜਿਹੜਾ ਕ- ਰਾਜਵੀਰ ਕੋਈ ਹੈ ਜਿਹੜਾ, ਉਹ ਜਾ ਕੇ ਇਹਨਾਂ ਨੇ ਐਮਐਲਆਰ ਕਰਾਈ ਹੈ ਸਹਾਰਾ ਪ੍ਰਾਈਵੇਟ ਹਸਪੀਟਲ ਤੇ ਤੇ ਗਵਰਨਮੈਂਟ EMPLOYEE ਹੋ ਕੇ ਉੱਥੇ ਨਹੀਂ ਗਏ ਤੇ ਢਾਈ ਕਿਲੋਮੀਟਰ ਦੂਰ ਜਾ ਕੇ ਇਹਨਾਂ ਨੇ ਆਪਣੀ ਐਮਐਲਆਰ ਕਰੀ ਹੈ।
ਕੀ ਤੁਹਾਨੂੰ ਲੱਗਦਾ ਹੈ ਕ੍ਰਾਸ ਪਰਚਾ ਕਰਾਉਣ ਦੇ ਚੱਕਰ ਦੇ ਵਿੱਚ ਹੈ ਜੀ ਪੁਲਿਸ?
ਬਿਲਕੁਲ ਜੀ, ਇਹ ਕ੍ਰਾਸ ਪਰਚਾ ਸਾਡੇ ਤੇ ਪ੍ਰੈਸ਼ਰ ਪਾਉਣ ਲਈ। ਇਹ ਆਈ ਵਾਸ਼ ਨਹੀਂ ਕਰ ਸਕਦੇ ਤੁਸੀਂ, ਦੁਨੀਆ ਨੂੰ ਪਾਗਲ ਨਹੀਂ ਬਣਾ ਸਕਦੇ।
ਮਤਲਬ
ਐਸਐਸਪੀ ਨਾਨਕ ਨੂੰ ਇਥੋਂ ਦੀ ਤੇ ਆਪਣੇ ਆਪ ਇਸਤੀਫਾ ਦੇ ਕੇ ਚਲੇ ਜਾਣਾ ਚਾਹੀਦਾ ਹੈ। ਜੋ ਦੁਨੀਆ ਨਾਲ ਕਰ ਰਹੇ ਹੋ ਤੁਸੀਂ, ਇਹ ਦੇਸ਼ ਨਾਲ ਤੁਸੀਂ ਗੱਦਾਰੀ ਕਰ ਰਹੇ ਹੋ, ਯੂਨੀਫਾਰਮ ਨਾਲ ਗੱਦਾਰੀ ਕਰ ਰਹੇ ਹੋ।
ਰਾਜਨਾਥ ਸਿੰਘ ਜੀ ਦਾ ਹੁੰਗਾਰਾ ਕਿਸ ਤਰੀਕੇ ਦਾ ਸੀ ਤੁਹਾਡੇ ਨਾਲ ਗੱਲਬਾਤ ਦੇ ਦੌਰਾਨ?
ਬਹੁਤ ਬਹੁਤ, ਉਹ ਇੰਨੇ ਭਾਵੁਕ ਸੀਗੇ, ਅਮ ਜਿਸ ਤਰੀਕੇ ਨਾਲ ਉਹ ਸੁਣ ਰਹੇ ਸੀ, ਦਿਖ ਰਿਹਾ ਸੀਗਾ ਕਿ ਉਹਨਾਂ ਨੂੰ ਇੰਨਾ ਦੁੱਖ ਪਹੁੰਚ ਰਿਹਾ ਸੀਗਾ ਕਿ ਸਾਡੇ ਦੇਸ਼ ਵਿੱਚ ਇਦਾਂ ਦੀ ਚੀਜ਼ਾਂ ਹੋ ਰਹੀਆਂ।
ਉਹਨਾਂ ਨੇ ਕਿਹਾ ਕਿ ਉਹ ਪੰਜਾਬ ਸਰਕਾਰ ਨਾਲ ਗੱਲਬਾਤ ਕਰਨਗੇ ਜਾਂ ਮੁੱਖ ਮੰਤਰੀ ਨਾਲ ਗੱਲਬਾਤ ਕਰਨਗੇ?
ਤੇ ਉਹਨਾਂ ਨੇ ਉਹਨਾਂ ਨੇ ਕਿਹਾ ਹੈ ਕਿ ਜੀ ਇਸ ਤੇ ਸਾਨੂੰ ਜਸਟਿਸ ਮਿਲੇਗਾ, ਉਹ ਸਾਡੇ ਨਾਲ ਹੈ। ਮਗਰ ਉਹਨਾਂ ਨੂੰ ਇਹ ਬੋਲ ਦਿੱਤਾ ਜਾਏ, ਮੈਂ ਡਰਦੀ ਨਹੀਂ, ਮੈਂ ਪੂਰੇ ਪੰਜਾਬ ਦੀ ਆਵਾਜ਼ ਹਾਂ।
ਜੀ।
ਸਾਰਾ ਪੰਜਾਬ ਮੇਰੇ ਨਾਲ ਹੈ, ਪੂਰਾ ਦੇਸ਼ ਮੇਰੇ ਨਾਲ ਹੈ, ਪੂਰੇ ਫੌਜੀ ਮੇਰੇ ਨਾਲ ਹੈ, ਵੇਟਰਸ ਮੇਰੇ ਨਾਲ ਹੈ, ਆਰਮੀ ਮੇਰੇ ਨਾਲ ਹੈ, ਪੂਰੀ ਜਨਤਾ ਮੇਰੇ ਨਾਲ ਹੈ।
ਕਰਨਲ ਪੁਸ਼ਪਿੰਦਰ ਸਿੰਘ ਬਾਠ ਦਾ ਪਰਿਵਾਰ ਅੱਜ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਨੂੰ ਮਿਲ ਕੇ ਆਏ ਨੇ। ਕੀ ਗੱਲਬਾਤ ਹੋਈ ਹੈ, ਕੀ ਉਹਨਾਂ ਨੇ ਭਰੋਸਾ ਦਿੱਤਾ ਹੈ, ਸਾਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੈਡਮ ਜੁੜ ਚੁੱਕੇ ਨੇ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਪਹਿਲੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੀ ਜਦੋਂ ਤੱਕ ਤੁਸੀਂ, ਮੈਂ ਸੋਚਦੀ ਹਾਂ ਮੈਂ ਇੱਕ ਆਵਾਜ਼ ਆ, ਮੇਰੀ ਆਵਾਜ਼ ਤੁਸੀਂ ਪਹੁੰਚਾਈ ਹੈ ਸਾਰੇ ਦੇਸ਼ ਤੱਕ। ਤੁਹਾਡੀ ਤੁਸੀਂ ਜਿਸ ਤਰੀਕੇ ਨਾਲ ਉਸਨੂੰ ਪਹੁੰਚਾਉਂਦੇ ਹੋ, ਹਰ ਇੱਕ ਬੰਦੇ ਦੇ ਘਰ ਤੱਕ ਆਵਾਜ਼ ਪਹੁੰਚੀ ਹੈ ਜੀ। ਸਾਰੇ ਮੀਡੀਆ ਦਾ ਪਹਿਲੇ ਬਹੁਤ ਬਹੁਤ ਧੰਨਵਾਦ।
ਮੈਡਮ, ਅੱਜ ਰਾਜਨਾਥ ਸਿੰਘ ਜੀ ਨੂੰ ਮਿਲ ਕੇ ਆਏ ਹੋ, ਕੀ ਗੱਲਬਾਤ ਹੋਈ ਹੈ ਉਹਨਾਂ ਦੇ ਨਾਲ?
ਤੇ ਰਾਜਨਾਥ ਸਿੰਘ ਨੇ ਸਾਨੂੰ ਜੀ ਨੇ ਸਾਨੂੰ ਵੀਹ ਪੱਚੀ ਮਿੰਟ ਦਾ ਟਾਈਮ ਦਿੱਤਾ, ਸਾਰੀ ਘਟਨਾ ਸੁਣੀ ਔਰ ਉਹਨਾਂ ਨੂੰ ਵੀ ਬਹੁਤ ਹੀ ਅਫਸੋਸ ਹੋਇਆ ਕਿ ਏਦਾਂ ਦੀ ਘਟਨਾ, ਉਹ ਰਕਸ਼ਾ ਮੰਤਰੀ ਹੈਗੇ ਨੇ, ਉਹਨਾਂ ਨੇ ਕਿਹਾ ਏਦਾਂ ਦੀ ਘਟਨਾ ਹੋਣੀ ਬਹੁਤ ਹੀ ਹੈ, this is not a right sign, and ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਪੂਰਾ ਕਿ ਸਾਨੂੰ ਜਸਟਿਸ ਮਿਲੇਗਾ and I am hundred percent sure ਕਿ ਉਹ ਕੁਛ ਨਾ ਕੁਛ ਸਟਰੋਂਗ ਐਕਸ਼ਨ ਲੈਣਗੇ ਇਸ ਦੇ ਲਈ ਕਿ ਸਾਨੂੰ ਜਸਟਿਸ ਮਿਲੇ। ਦੂਜਾ ਮੈਂ ਕਹਿਣਾ ਚਾਹੂੰਗੀ, ਕੱਲ ਸਾਡੀ ਭਗਵੰਤ ਸਾਹਿਬ ਨਾਲ ਬਾਰਾਂ ਵਜੇ ਦੀ ਮੀਟਿੰਗ ਹੈਗੀ ਹੈ, ਅਸੀਂ ਸਾਰੇ ਜਾ ਰਹੇ ਹਾਂ, ਜਥੇਬੰਦੀ ਵਾਲੇ ਵੀ ਹੋਰ ਅਸੀਂ ਵੀ। ਔਰ ਮੈਂ ਭਗਵੰਤ ਸਾਹਿਬ ਨੂੰ ਇੱਕ ਮੈਸੇਜ ਦੇਣਾ ਚਾਹੂੰਗੀ ਕਿ ਕੱਲ ਉਹਨਾਂ ਦੀ ਬੇਟੀ ਦਾ ਬਰਥਡੇ ਸੀ, ਉਹਨਾਂ ਨੂੰ ਬਹੁਤ ਬਹੁਤ ਵਧਾਈ, ਹੋਰ ਉਸ ਬੇਟੀ ਨੂੰ ਰੱਬ ਬਹੁਤ ਲੰਬੀ ਉਮਰਾਂ ਬਖਸ਼ਿਸ਼ ਕਰੇ। ਹੋਰ ਕੱਲ ਭਗਵੰਤ ਸਾਹਿਬ, ਮਾਨ ਸਾਹਿਬ, ਕੱਲ ਸਾਡੇ ਕੋਲੋਂ ਦੇਸ਼ ਦੀ ਬੇਟੀ ਆ ਰਹੀ ਹੈ ਤੇ ਉਸ ਨਾਲ ਵੀ ਇਨਸਾਫ। ਇਹ ਸੋਚਿਓ ਕਿ ਕੱਲ ਤੁਹਾਡੀ ਬੇਟੀ ਜਿਹੜੀ ਕਿਸੇ ਦੀ ਵਾਈਫ, ਕਿਸੇ ਦੀ ਮਾਂ, ਕਿਸੇ ਦੀ ਭੈਣ ਹੋਏਗੀ, ਉਸ ਨਾਲ ਅਗਰ ਏਦਾਂ ਹੁੰਦਾ ਤੇ ਤੁਸੀਂ ਕੀ ਇਨਸਾਫ ਕਰਾਂਦੇ? ਉਹੀਓ ਇਨਸਾਫ ਇਹ ਦੇਸ਼ ਦੀ ਬੇਟੀ ਨਾਲ ਕਰੇ।
ਜਿਵੇਂ ਰਾਜਨਾਥ ਸਿੰਘ ਜੀ ਦਾ ਹੁੰਗਾਰਾ ਕਿਸ ਤਰੀਕੇ ਦਾ ਸੀ ਤੁਹਾਡੇ ਨਾਲ ਗੱਲਬਾਤ ਦੇ ਦੌਰਾਨ?
ਬਹੁਤ ਬਹੁਤ ਉਹ ਇੰਨੇ ਭਾਵੁਕ ਸੀਗੇ ਕਿ ਮਤਲਬ ਉਹਨਾਂ ਦੇ ਜਿਸ ਤਰੀਕੇ ਨਾਲ ਉਹ ਸੁਣ ਰਹੇ ਸੀ, ਦਿਖ ਰਿਹਾ ਸੀਗਾ ਕਿ ਉਹਨਾਂ ਨੂੰ ਇੰਨਾ ਦੁੱਖ ਪਹੁੰਚ ਰਿਹਾ ਸੀਗਾ ਕਿ ਸਾਡੇ ਦੇਸ਼ ਵਿੱਚ ਇਦਾਂ ਦੀ ਚੀਜ਼ਾਂ ਹੋ ਰਹੀਆਂ।
ਉਹਨਾਂ ਨੇ ਕਿਹਾ ਕਿ ਉਹ ਪੰਜਾਬ ਸਰਕਾਰ ਨਾਲ ਗੱਲਬਾਤ ਕਰਨਗੇ ਜਾਂ ਮੁੱਖ ਮੰਤਰੀ ਨਾਲ ਗੱਲਬਾਤ ਕਰਨਗੇ?
ਜੀ ਉਹਨਾਂ ਨੇ ਉਹਨਾਂ ਨੇ ਕਿਹਾ ਹੈ ਕਿ ਜੀ ਇਸ ਤੇ ਸਾਨੂੰ ਜਸਟਿਸ ਮਿਲੇਗਾ, ਉਹ ਸਾਡੇ ਨਾਲ ਹੈ।
ਉਹਨਾਂ ਤੇ ਮੈਡਮ, ਜਿਸ ਤਰੀਕੇ ਦੇ ਨਾਲ ਐਸਆਈਟੀ ਦੇ ਮੁਖੀ ਵੀ ਚੇਂਜ ਹੋਏ ਆ, ਤੁਹਾਡੇ ਨਾਲ ਐਸਆਈਟੀ ਨੇ ਗੱਲਬਾਤ ਸ਼ੁਰੂ ਕੀਤੀ ਹੈ?
ਜੀ ਮੈਨੂੰ ਇਹ ਦੱਸੋ, ਐਸਆਈਟੀ ਦਾ ਇਹਨਾਂ ਨੂੰ ਪਹਿਲੇ ਜਿਹੜਾ ਬਾਈ ਨੇਮ ਕਿਹਾ ਸੀਗਾ ਪਰਮਾਰ ਸਾਹਿਬ ਹੈਗੇ ਨੇ, ਬਾਈ ਨੇਮ ਵਾਲੇ ਬੰਦੇ ਵੀ ਚੇਂਜ ਹੋ ਜਾਂਦੇ ਨੇ ਇੱਥੇ, ਤੇ ਜਦੋਂ F I R he change ਹੋ ਜਾਂਦੀ ਹੈ, ਜਿਸਨੇ ਕੰਪਲੇਨ ਕੀਤੀ ਉਸਦੀ ਐਫ ਆਈ ਆਰ ਹੀ ਨਹੀਂ ਦਰਜ ਹੁੰਦੀ, ਜਿਹੜੇ ਐਸਐਚਓ ਸਸਪੈਂਡ ਹੁੰਦੇ ਨੇ ਉਹਨਾਂ ਦੇ ਐਸਐਚਓ ਦੇ ਨਾਮ ਹੀ ਨਹੀਂ ਆਉਂਦੇ, ਐਸ I T ਦੇ ਨਾਮ ਬਦਲ ਜਾਂਦੇ ਨੇ, ਤੇ ਇਹਨਾਂ ਇਸ ਸਰਕਾਰ ਦੇ ਉੱਪਰ ਭਰੋਸਾ ਕੌਣ ਕਰੇਗਾ?
ਜੀ, ਮਤਲਬ
ਔਰ ਦੂਜੀ ਗੱਲ, ਇੱਕ ਮਾਮਲਾ ਸਾਹਮਣੇ ਹੋਰ ਆਇਆ ਕਿ ਇਹਨਾਂ ਨੇ ਇੱਕ ਬੰਦਾ ਜਿਹੜਾ ਇਹਨਾਂ ਦਾ ਕਾਂਸਟੇਬਲ ਕਹਿੰਦਾ ਜਿਸਨੇ ਚੋਟਾਂ ਖਾਈਆਂ, ਉਸਦੀ ਵੀਡੀਓ ਅਵੇਲੇਬਲ ਹੈਗੀਆਂ, ਜਿਹੜੀ ਉਹ ਪੂਰੇ ਲੜਾਈ ਵਿੱਚ ਕਿਤੇ ਵਿੱਚ ਵੜਿਆ ਵੀ ਨਹੀਂ ਹੈ, ਹੋਰ ਉਹ ਕਾਂਸਟੇਬਲ ਚੋਟਾਂ ਖਾ ਕੇ ਸਵੇਰੇ ਸੱਤ ਵੱਜ ਕੇ ਪਚਪਨ, ਦੇਖੋ ਇਹ ਇਨਸੀਡੈਂਟ ਸਾਰਿਆਂ ਨੂੰ ਪਤਾ ਰਾਜਿੰਦਰਾ ਹਸਪੀਟਲ ਦੇ ਬਾਹਰ ਹੋਇਆ, ਜਿਹੜਾ ਵੀਹ ਕਦਮ ਦੂਰ ਵੀ ਨਹੀਂ ਹੈਗਾ। ਤੇ ਇਹ ਜਿਹੜੇ ਐਸਐਚਓ ਰੋਨੀ ਹੋਰ ਜਿਹੜਾ ਰਾਜਵੀਰ ਕੋਈ ਹੈ ਜਿਹੜਾ, ਉਹ ਜਾ ਕੇ ਇਹਨਾਂ ਨੇ ਐਮਐਲਆਰ ਕਰਾਈ ਹੈ ਸਹਾਰਾ ਪ੍ਰਾਈਵੇਟ ਹਸਪੀਟਲ ਤੇ ਸੱਤ ਵੱਜ ਕੇ ਪਚਪਨ ਮਿੰਟ 'ਚ। ਤੇ ਇਹ ਪੁੱਛਿਆ ਜਾਏ, ਜਿਹੜਾ ਇਨਸੀਡੈਂਟ ਹਸਪੀਟਲ ਦੇ ਸਾਹਮਣੇ ਹੋਇਆ ਤੇ ਗਵਰਨਮੈਂਟ EMPLOYEE ਹੋ ਕੇ ਉੱਥੇ ਨਹੀਂ ਗਏ ਤੇ ਢਾਈ ਕਿਲੋਮੀਟਰ ਦੂਰ ਜਾ ਕੇ ਇਹਨਾਂ ਨੇ ਐਫ ਆਈ ਆਪਣੀ ਐਮਐਲਆਰ ਕਰੀ ਹੈ।
ਕੀ ਤੁਹਾਨੂੰ ਲੱਗਦਾ ਹੈ ਕ੍ਰਾਸ ਪਰਚਾ ਕਰਾਉਣ ਦੇ ਚੱਕਰ ਦੇ ਵਿੱਚ ਹੈ ਜੀ ਪੁਲਿਸ?
ਬਿਲਕੁਲ ਜੀ, ਇਹ ਕ੍ਰਾਸ ਪਰਚਾ ਸਾਡੇ ਤੇ ਪ੍ਰੈਸ਼ਰ ਪਾਉਣ ਲਈ ਕਿ ਜਦੋਂ ਸਵੇਰੇ ਸੱਤ ਵੱਜ ਕੇ ਬਾਈ ਮਿੰਟ ਤੇ ਐਸਐਸਪੀ ਸਾਹਿਬ ਨੂੰ ਪਤਾ ਲੱਗ ਗਿਆ ਸੀਗਾ ਕਿ ਨਾਨਕ ਨੂੰ ਕਿ ਇਹ ਹੋ ਗਈ ਹੈ ਦੁਰਘਟਨਾ, ਉਹਨਾਂ ਨੇ ਸਾਡੇ ਨਾਲ ਅੱਠ ਮਿੰਟ ਗੱਲ ਕਰ ਲਈ ਸੀ। ਉਸ ਤੋਂ ਬਾਅਦ ਇਹਨਾਂ ਨੇ ਇਹ ਸਹਾਰਾ ਹਸਪੀਟਲ ਤੇ ਸਵੇਰੇ ਸੱਤ ਵੱਜ ਕੇ ਪਚਪਨ ਮਿੰਟ ਤੇ ਪੁਲਿਸ ਨੂੰ ਇੰਟੀਮੇਸ਼ਨ ਦਿੱਤੀ ਹੈ। ਲਿਖਿਆ ਇੱਕ ਵੱਜ ਕੇ ਪੈਂਤੀ ਮਿੰਟ ਤੇ ਉਹ ਆਏ ਸੀਗੇ, ਰਾਤੀ ਰਿਪੋਰਟ ਕੀਤਾ ਔਰ ਰਿਪੋਰਟ ਪੁਲਿਸ ਸਟੇਸ਼ਨ ਤੇ ਸੱਤ ਵੱਜ ਕੇ ਪਚਪਨ ਮਿੰਟ ਤੇ ਦਿੱਤੀ ਹੈ। ਮੈਨੂੰ ਇਹ ਦੱਸੋ, ਜਿਹੜੇ ਘਾਇਲ ਹੋਏ ਹੋਏ ਸੀਗੇ, ਖੂਨਾਂ ਨਾਲ ਲੱਦੇ ਹੋਏ ਸੀਗੇ ਮੇਰੇ ਹਸਬੰਡ ਔਰ ਬੇਟਾ, ਉਹਨਾਂ ਦੀ ਐਮਐਲਆਰ ਇੱਕ ਵੱਜ ਕੇ ਪੈਂਤੀ ਮਿੰਟ ਬਣ ਗਈ ਸੀਗੀ ਤੇ ਇਹਨਾਂ ਦੀ ਐਮਐਲਆਰ ਬਣਦੇ ਸਾਢੇ ਸੱਤ ਘੰਟੇ ਲੱਗ ਗਏ। ਹੋਰ ਇਹਨਾਂ ਨੂੰ ਜਿੱਥੇ ਇੱਕ ਦੁਰਘਟਨਾ ਹੋਈ ਹੈ, ਉਸ ਦੁਰਘਟਨਾ ਏਰੀਆ ਉਹ ਰਾਜਿੰਦਰਾ ਹਸਪੀਟਲ ਦੇ ਸਾਹਮਣੇ, ਉੱਥੇ ਨਹੀਂ ਗਏ, ਉਹ ਸਰਕਾਰੀ ਹਸਪੀਟਲ ਨਹੀਂ ਗਏ, ਸਵੇਰੇ ਉਹ ਸਹਾਰਾ ਪ੍ਰਾਈਵੇਟ ਹਸਪੀਟਲ ਗਏ। ਤੇ ਇਸ ਤੇ ਉੱਪਰ ਵੀ ਕੁਐਸਚਨ ਮਾਰਕ। ਐਸਐਸਪੀ ਸਾਹਿਬ, ਇਹ ਆਈ ਵਾਸ਼ ਨਹੀਂ ਕਰ ਸਕਦੇ ਤੁਸੀਂ, ਦੁਨੀਆ ਨੂੰ ਪਾਗਲ ਨਹੀਂ ਬਣਾ ਸਕਦੇ। ਐਸਐਸਪੀ ਨਾਨਕ ਨੂੰ ਇਥੋਂ ਦੀ ਤੇ ਆਪਣੇ ਆਪ ਇਸਤੀਫਾ ਦੇ ਕੇ ਚਲੇ ਜਾਣਾ ਚਾਹੀਦਾ। ਜੋ ਦੁਨੀਆ ਨਾਲ ਕਰ ਰਹੇ ਹੋ ਤੁਸੀਂ, ਇਹ ਦੇਸ਼ ਨਾਲ ਤੁਸੀਂ ਗੱਦਾਰੀ ਕਰ ਰਹੇ ਹੋ, ਯੂਨੀਫਾਰਮ ਨਾਲ ਗੱਦਾਰੀ ਕਰ ਰਹੇ ਹੋ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਐਸਐਸਪੀ ਨਾਨਕ ਸਿੰਘ ਤੁਹਾਨੂੰ ਹਾਲੇ ਵੀ ਉਲਝਾਉਣ ਦੇ ਵਿੱਚ ਨੇ।
ਜੀ। ਸਾਰੇ ਸਾਰੇ ਉਲਝਾ ਰਹੇ ਨੇ। ਤੁਸੀਂ ਇਹ ਦੇਖੋ, ਐਸਆਈਟੀ ਚਾਰ ਵਾਰ ਬਦਲ ਗਈ, ਜਿਨ੍ਹਾਂ ਨੂੰ ਆਈਓ ਨਹੀਂ ਐਫ ਆਈ ਆਰ ਕਰਨ ਲਈ ਜੀ ਏਐਸਆਈ ਜਾ ਕੇ ਦੁਕਾਨਦਾਰ ਕੋਲੋਂ ਸਟੇਟਮੈਂਟ ਲੈ ਕੇ ਐਫ ਆਈ ਆਰ ਕਰ ਦਿੰਦਾ। ਜਿਹੜਾ ਬੰਦੇ ਨੇ ਫੋਨ ਕੀਤਾ ਔਰ ਸਟੇਟਮੈਂਟ ਦਿੱਤੀ ਹੈ, ਉਸਦੀ ਐਫ ਆਈ ਆਰ ਹੀ ਨਹੀਂ ਹੁੰਦੀ। ਤੁਸੀਂ ਆਪੇ ਸੋਚੋ, ਇਹ ਪੰਜਾਬ ਸਰਕਾਰ ਕਰ ਕੀ ਰਹੀ ਹੈ
ਜੀ?
ਅੱਜ ਤੱਕ? ਅੱਜ ਸੋਲਾਂ ਸਤਾਰਾਂ ਦਿਨ ਹੋ ਗਏ ਨੇ, ਅੱਜ ਤੱਕ ਇੱਕ ਸਰਕਾਰ ਤੋਂ ਫੋਨ ਨਹੀਂ ਆਇਆ ਕਿ ਮੈਡਮ ਤੁਹਾਨੂੰ ਕੋਈ ਲੋੜ ਹੈ। ਜਿਹੜੇ ਪੁਲਿਸ ਵਾਲੇ ਮੇਰੇ ਦੋ ਸਿਕਿਉਰਿਟੀ ਦਿੱਤੇ ਨੇ, ਉਹ ਰੋਜ਼ ਹੀ ਬਦਲ ਜਾਂਦੇ ਨੇ। ਕਿਹੜਾ ਬੰਦਾ ਆਂਦਾ, ਇੱਕ ਦਿਨ ਕੋਈ ਆਂਦਾ, ਦੂਜੇ ਦਿਨ ਕੋਈ ਆਂਦਾ, ਕੁਝ ਪਤਾ ਹੀ ਨਹੀਂ ਹੈ ਕੀ ਚੱਲ ਰਿਹਾ। ਮੈਨੂੰ ਤੇ ਪਤਾ ਨਹੀਂ ਇਹ ਕੀ ਕੀ ਕਰਨਾ ਚਾਹ ਰਹੇ ਨੇ ਸਾਡੇ ਨਾਲ।
ਅੱਛਾ, ਤੁਹਾਡੀ ਤੁਹਾਡੀ ਸਿਕਿਉਰਿਟੀ ਬਦਲਦੀ ਹੈ ਡੇਲੀ?
ਕਿ ਸਿਕਿਉਰਿਟੀ ਦਸ ਦਿਨਾਂ ਸਿਕਿਉਰਿਟੀ ਵਾਲੀ ਚਾਰ ਪੰਜ ਵਾਰੀ ਬਦਲ ਦਿੱਤੇ ਇਹਨਾਂ ਨੇ।
ਠੀਕ ਹੈ।
ਔਰ ਦੂਜੀ ਗੱਲ ਹੈ, ਸਰਕਾਰ ਤੇ ਪੰਜਾਬ ਪੁਲਿਸ ਨਾਲ ਲੜਾਈ ਹੈ ਤੇ ਉਹ ਮੇਰੀ ਪ੍ਰੋਟੈਕਸ਼ਨ ਕਿੱਦਾਂ ਕਰਨਗੇ? ਉਹ ਤੇ ਮੈਨੂੰ ਤਾਂ ਡਰਾਨਗੇ ਹੀ ਨਾ। ਮਗਰ ਉਹਨਾਂ ਨੂੰ ਇਹ ਬੋਲ ਦਿੱਤਾ ਜਾਏ, ਮੈਂ ਡਰਦੀ ਨਹੀਂ, ਮੈਂ ਪੂਰੇ ਪੰਜਾਬ ਦੀ ਆਵਾਜ਼ ਹਾਂ। ਸਾਰਾ ਪੰਜਾਬ ਮੇਰੇ ਨਾਲ ਹੈ, ਪੂਰਾ ਦੇਸ਼ ਮੇਰੇ ਨਾਲ ਹੈ, ਪੂਰੇ ਫੌਜੀ ਮੇਰੇ ਨਾਲ ਹੈ, ਵੇਟਰਸ ਮੇਰੇ ਨਾਲ ਹੈ, ਆਰਮੀ ਮੇਰੇ ਨਾਲ ਹੈ, ਪੂਰੀ ਜਨਤਾ ਮੇਰੇ ਨਾਲ ਹੈ।
ਕੱਲ ਇਹ ਸਾਰੀਆਂ ਗੱਲਾਂ ਜਿਹੜੇ ਤੁਸੀਂ ਸਾਨੂੰ ਦੱਸੀਆਂ ਕਿ ਇਸ ਇਸ ਤਰੀਕੇ ਨਾਲ ਪੁਲਿਸ ਕਰ ਰਹੀ ਹੈ, ਫਿਰ ਕੱਲ ਨੂੰ ਸੀਐਮ ਸਾਹਿਬ ਨੂੰ ਇਹ ਸਾਰੀਆਂ ਗੱਲਾਂ ਧਿਆਨ ਚ ਲਿਆਂਦੀਆਂ ਜਾਣਗੀਆਂ?
ਦੇ ਜਾਣਗੇ ਜੀ, ਸਾਡੀ ਸੁਣਵਾਈ ਹੋਏਗੀ ਤੇ ਦੇ ਜਾਏਗੀ। ਅੱਜ ਸਤਾਰਾਂ ਦਿਨ ਤੇ ਕੋਈ ਸੁਣਵਾਈ ਤੇ ਹੋਈ ਨਹੀਂ, ਅੱਗੇ ਵੀ ਕੋਈ ਉਮੀਦ ਹੈ ਨਹੀਂ। ਮਗਰ ਫਿਰ ਵੀ ਮੈਂ ਇੱਕੋ ਗੱਲ ਕਹਾਂਗੀ, ਭਗਵੰਤ ਸਾਹਿਬ, ਮਾਨ ਸਾਹਿਬ, ਜਿੱਦਾਂ ਤੁਹਾਡੇ ਇੱਕ ਸਾਲ ਦੀ ਬੇਟੀ ਹੈ, ਉਹ ਵੀ ਕਿਸੇ ਵਕਤ ਚਾਲੀ ਸਾਲ ਦੀ ਹੋਏਗੀ। ਅੱਜ ਤੁਸੀਂ ਜੋ ਜਸਟਿਸ ਮੇਰੇ ਨਾਲ ਕਰੋਗੇ, ਕੱਲ ਕਿਸੇ ਨਾਲ ਵੀ ਹੋ ਸਕਦਾ ਹੈ। ਤੁਹਾਡਾ ਫਰਜ਼ ਬਣਦਾ ਹੈ ਕਿ ਇਸ ਦੇਸ਼ ਦੀ ਧੀਆਂ ਨਾਲ ਖੜੇ ਹੋ। ਹੋਰ ਤੁਸੀਂ ਕਹਿੰਦੇ ਹੋ ਸ਼ਹੀਦਾਂ ਨੂੰ ਇੱਕ ਕਰੋੜ ਰੁਪਇਆ ਦਿੱਤਾ, ਤੁਸੀਂ ਕੀ ਮੇਰਾ ਹਸਬੰਡ ਸ਼ਹੀਦ ਹੋ ਜਾਂਦਾ ਫੇਰ ਖੜੇ ਹੁੰਦੇ? ਅੱਜ ਜਦੋਂ ਇੱਕ ਸਿਸਟਮ ਨੂੰ ਠੀਕ ਕਰਨ ਦੀ ਗੱਲ ਹੈ ਤੇ ਸਰਕਾਰ ਜਿਹੜੇ ਸੀਐਮ ਸਾਹਿਬ ਹਨ, ਉਹ ਕੋਈ ਆਮ ਆਦਮੀ ਦੇ ਨਹੀਂ ਹਨ। ਅੱਜ ਅੱਜ ਉਹ ਪੰਜਾਬ ਦੇ ਸੀਐਮ ਹਨ, ਉਹਨਾਂ ਨੇ ਪੰਜਾਬ ਲਈ ਖੜਨਾ ਹੈ, ਪੰਜਾਬ ਨੂੰ ਸੁਧਾਰਨਾ ਹੈ, ਨਾ ਕਿ ਆਪਾਂ ਆਮ ਆਦਮੀ ਕਹਿੰਦੇ ਆ। ਇੱਥੇ ਤੇ ਜਿਹੜੇ ਅਸੀਂ ਫੌਜੀ ਹੈਗੇ ਆ ਜਾਂ ਅਸੀਂ ਆਰਮੀ, ਮੇਰੇ ਹਸਬੰਡ ਰੈਂਕ ਤੇ, ਉਹਨਾਂ ਨੂੰ ਜਸਟਿਸ ਨਹੀਂ ਮਿਲ ਰਿਹਾ ਤੇ ਆਮ ਆਦਮੀ ਨੂੰ ਕੀ ਜਸਟਿਸ ਮਿਲੇਗਾ ਜੀ?
ਬਹੁਤ ਬਹੁਤ ਧੰਨਵਾਦ ਮੈਮ।
Thank you ਜੀ, thank you so much.
ਜੀ। ਤਾਂ ਗੱਲਬਾਤ ਕੀਤੀ ਕਰਨਲ ਬਾਠ ਦੇ ਪਰਿਵਾਰ ਦੇ ਨਾਲ। ਉਹਨਾਂ ਦਾ ਹਾਲੇ ਵੀ ਇਲਜ਼ਾਮ ਹੈ ਕਿ ਪੁਲਿਸ ਹਾਲੇ ਵੀ ਉਹਨਾਂ ਨੂੰ ਉਲਝਾਉਣ ਦੇ ਵਿੱਚ ਹੈ, ਕ੍ਰਾਸ ਪਰਚਾ ਕਰਨ ਤੱਕ ਦੀਆਂ ਨੌਬਤਾਂ ਆ ਰਹੀਆਂ ਨੇ। ਸਿਕਿਉਰਿਟੀ ਦਸ ਦਿਨਾਂ ਦੇ ਵਿੱਚ ਪੰਜ ਵਾਰ ਬਦਲੀ ਜਾ ਚੁੱਕੀ ਹੈ, ਵੱਖੋ ਵੱਖਰੇ ਬੰਦੇ ਭੇਜੇ ਜਾ ਰਹੇ ਨੇ। ਤਾਂ ਉਹਨਾਂ ਨੇ ਚਿੰਤਾ ਪ੍ਰਗਟਾਈ ਹੈ। ਅੱਜ ਜਿਹੜੇ ਕੇਂਦਰੀ ਮੰਤਰੀ ਰਾਜਨਾਥ ਸਿੰਘ ਨੂੰ ਮਿਲੇ ਆ, ਕੱਲ੍ਹ ਨੂੰ ਸੀਐਮ ਪੰਜਾਬ ਨੂੰ ਮਿਲਣਾ। ਉਹ ਕਹਿੰਦੇ ਉਮੀਦਾਂ ਲੈ ਕੇ ਜਾਵਾਂਗੇ, ਪੂਰੀਆਂ ਹੁੰਦੀਆਂ ਜਾਂ ਨਾ ਹੁੰਦੀਆਂ ਇਹ ਸਮਾਂ ਦੱਸੇਗਾ।
ਇਹ ਸੀ ਮਨਿੰਦਰ ਸਿੰਘ ਸਿੱਧੂ ਪੱਤਰਕਾਰ, ਜੋ ਕਿ ਬਈ ਅਕਸਰ ਲੋਕਾਂ ਦੇ ਨਾਲ ਖੜਦੇ ਆਏ ਆ ਤੇ ਜੋ ਸੱਚਾਈ ਆ ਉਹ ਦਿਖਾਉਂਦੇ ਆਏ ਆ, ਤਾਂ ਜੋ ਲੋਕਾਂ ਦੇ ਜੋ ਹਰ ਵਕਤ ਨਾਲ ਖੜਦੇ ਆ। ਤਾਂ ਜੋ ਆਪਾਂ ਗੱਲ ਕਰੀਏ ਵੀ ਹੁਣ ਦੇਖਣਾ ਇਹ ਬਣਦਾ ਇਸ ਪਰਿਵਾਰ ਨੂੰ ਇਨਸਾਫ ਮਿਲੂ ਜਾਂ ਨਹੀਂ ਮਿਲੂ। ਚਲੋ ਜੀ, ਖਾਸ ਕਰਕੇ ਪੰਜਾਬ ਦੇ ਪ੍ਰਤੀ ਆਪਣਾ ਚੱਲਣਾ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।